नहीं चलेगा,
नहीं चलेगा, नहीं चलेगा।
आवाज दो,
हम एक हैं।
हम भारत की नारी हैं,
फूल नहीं चिंगारी है।
हम भारत की नारी हैं,
फूल नहीं चिंगारी है।
ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਮੁਰਦਾਬਾਦ, ਮੁਰਦਾਬਾਦ।
ਸਿਰਾਂ ਤੇ ਬੰਨ ਲੋ, ਜੇ ਕਰਨਾ ਇਨਕਲਾਬ ਹੈ। ਏਕੇ ਨਾਲ ਹੱਲਾ ਬੋਲ, ਏਕੇ ਜੀ ਤੇਰੀ ਲਾਜ, ਏਕੇ ਨਾਲ ਹੱਲਾ।
ਤੁਸੀਂ ਦੇਰਾ ਸਾਡੀ ਪ੍ਰੈਸ ਦੀ ਟੀਮ ਨਾਗਰਿਕ ਕੇਂਦਰ ਪਹੁੰਚੇ ਆ, ਜਿੱਥੇ ਆਂਗਣਵਾੜੀ ਦੇ ਟੀਚਰ ਸਾਹਿਬਾਨ ਔਰ ਉਹਨਾਂ ਦੇ ਵਰਕਰ ਅੱਜ ਬੜਾ ਤਗੜਾ ਕੇਂਦਰ ਸਰਕਾਰ ਦੇ ਖਿਲਾਫ ਰੋਸ ਧਰਨਾ ਦਿੱਤਾ ਗਿਆ ਔਰ ਜਿੱਥੇ ਤੇ ਸਾਡੇ ਉੱਘੇ ਸਮਾਜ ਸੇਵਕ ਵੀ ਪਹੁੰਚੇ ਨੇ ਔਰ ਅਸੀਂ ਗੱਲ ਕਰਦੇ ਹਾਂ। ਸਾਂਝੀ ਕੀ ਮਸਲਾ ਕੀ ਅੱਜ?
ਸਭ ਤੋਂ ਵੱਡਾ ਮਸਲਾ ਵਾ ਕਿ ਆਂਗਣਵਾੜੀ ਵਰਕਰਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਸਰਕਾਰ ਨਾਲ ਵੀ ਗੱਲਬਾਤ ਕੀਤੀ ਆ ਵੀ ਸਾਨੂੰ ਮੋਬਾਈਲ ਦੇ ਦਿਓ, ਡਾਟਾ ਦੇ ਦਿਓ, ਅਸੀਂ ਕੰਮ ਕਰਾਂਗੇ, ਕੰਮ ਕਰਨ ਤੋਂ ਭੱਜਦੇ ਨਹੀਂ। ਪਰ ਇਹ ਜਿਹੜੇ ਅਫਸਰ ਨੇ ਇਹ ਉਹਨਾਂ ਨੂੰ ਮੋਬਾਈਲ ਨਹੀਂ ਦੇ ਰਹੇ। ਇੱਕ ਦੂਜਾ ਇਹ ਆ ਵੀ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਹੈ ਕਿ ਕੇਂਦਰ ਸਰਕਾਰ ਨੇ ਸਾਡਾ ਬਣਦਾ ਮਾਣ ਭੱਤਾ ਪਾਇਆ ਨਹੀਂ, ਛੇ ਮਹੀਨੇ ਹੋ ਗਏ। ਪੰਜਾਬ ਸਰਕਾਰ ਨਾਲ ਮਿਲੀ ਜਾਂਦਾ, ਉਹਦਾ ਮਿਲ ਨਹੀਂ ਗਿਆ। ਮਹਿੰਗਾਈ ਛਾਲਾਂ ਮਾਰਦੀ ਵੱਧ ਰਹੀ ਹੈ। ਇਸ ਕਰਕੇ ਸਾਰੇ ਦੇਸ਼ 'ਚ ਇਸ ਗੱਲ ਦਾ ਰੌਲਾ ਪਾਇਆ ਕਿ ਕੇਂਦਰ ਆਪਣਾ ਬਣਦਾ ਮਾਣ ਭੱਤੇ ਦਾ ਹਿੱਸਾ ਪਾਵੇ।
ਤੁਹਾਡਾ ਸ਼ੁਭ ਨਾਂ ਕੀ ਹੈ ਤੇ ਆਪਣਾ ਅਹੁਦਾ ਕੀ ਹੈ ਜੀ ਆਪਣੇ?
ਮੈਂ ਰਾਮ ਸੁੱਚਾ ਸਿੰਘ ਜੀ ਨਾਲ ਆ, ਵਿੱਤ ਸਕੱਤਰ ਸੀਆਈਟੀਯੂ ਪੰਜਾਬ, ਜਨਰਲ ਸਕੱਤਰ ਅੰਮ੍ਰਿਤਸਰ।
ਜਿਹੜਾ ਅੱਜ ਰੋਸ ਧਰਨਾ ਦਿੱਤਾ ਗਿਆ, ਇਹ ਇਹਦਾ ਇਲਾਕੇ ਦਾ ਨਾਮ ਕੀ ਹੈ ਤੇ ਇਹ ਇਲਾਸ- ਇਸ ਇਲਾਕੇ ਦਾ ਨਾਮ ਕੀ?
ਇਸ ਇਲਾਕੇ ਦਾ ਨਾਮ ਆ, ਇਹ ਪ੍ਰੋਗਰਾਮ ਅਫਸਰ ਦਾ ਦਫ਼ਤਰ ਆ, ਜਿਹਦੇ ਖਿਲਾਫ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਿਹਦੇ ਖਿਲਾਫ ਰੋਸ ਪ੍ਰਗਟ ਕੀਤਾ ਵਾ ਕਿ ਤੁਸੀਂ ਜਿਹੜੇ ਪੱਤਰ ਜਾਰੀ ਕੀਤੇ ਸਾਡੇ ਆਂਗਣਵਾੜੀ ਵਰਕਰਾਂ ਦੇ ਖਿਲਾਫ, ਉਹ ਹਿਟਲਰਸ਼ਾਹੀ ਫਰਮਾਨ ਆ, ਉਹ ਸਾਡੇ ਤੇ ਲਾਗੂ ਨਹੀਂ ਹੁੰਦੇ। ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰਾਂਗੇ, ਬਲਕਿ ਆਪਣੇ ਕੰਮ ਢੰਗ ਨੂੰ ਜਿਸ ਤਰ੍ਹਾਂ ਸਾਨੂੰ ਸਰਕਾਰ ਦੀਆਂ ਹਦਾਇਤਾਂ ਵਾ, ਜੋ ਸਾਡੇ ਨਿਯਮਾਂ ਦੇ ਵਿੱਚ ਆਉਂਦਾ ਵਾ ਸਰਵਿਸ ਦੇ ਦੌਰਾਨ, ਉਹਨਾਂ ਨਿਯਮਾਂ ਤੋਂ ਬਾਹਰ ਅਸੀਂ ਬਿਲਕੁਲ ਨਹੀਂ ਜਾਵਾਂਗੇ।
ਅੱਜ ਤੁਸੀਂ ਸਮਰਥਨ ਚ ਆਏ ਜੇ, ਅਗਰ ਅਗਰ ਇਹਨਾਂ ਦਾ ਜੋ ਹੱਕੀ ਮੰਗਾਂ ਨਹੀਂ ਕਰਦੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਲਾਗੂ ਨਹੀਂ, ਕੀ ਸੰਘਰਸ਼ ਕਰੋਗੇ ਇਹਦੇ ਬਾਰੇ?
ਪਹਿਲੀ ਗੱਲ ਤੇ ਸਮਰਥਨ ਨਹੀਂ, ਇਹ ਵਰਕਰ ਜਿਹੜੇ ਸਾਡੇ ਸੀਟੂ ਨਾਲ ਸੰਬੰਧਿਤ ਨੇ, ਸਾਡੀ ਆਪਣੀ ਜਥੇਬੰਦੀ ਆ। ਇਸ ਕਰਕੇ ਆਪਣੀ ਜਥੇਬੰਦੀ ਹੋਣ ਦੇ ਨਾਤੇ ਇਹ ਸੰਘਰਸ਼ ਅਖੀਰਲੇ ਦਮ ਤੱਕ ਲੜਦੇ ਰਵਾਂਗੇ, ਭਾਵੇਂ ਕਿਸੇ ਅਫਸਰਸ਼ਾਹੀ ਦਾ ਘਿਰਾਓ ਹੋਵੇ, ਭਾਵੇਂ ਸੜਕਾਂ ਜਾਮ ਕਰਨੀਆਂ ਪੈਣ, ਭਾਵੇਂ ਸਕੂਲਾਂ ਦੇ ਕੰਮ ਦਾ ਬਾਈਕਾਟ ਕਰਨਾ ਪਵੇ, ਜੋ ਵੀ ਕਰਨਾ ਪਊਗਾ, ਆਪਣੇ ਹੱਕਾਂ ਦੀ ਖਾਤਰ ਉਹ ਡਟ ਕੇ ਕਰਾਂਗੇ ਔਰ ਆਪਣੀਆਂ ਮੰਗਾਂ ਮਨਾਏ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ।
ਮੈਡਮ ਜੀ, ਹਾਂਜੀ, ਆਪਣਾ
ਮੇਰਾ ਨਾਮ ਗੁਰਮਿੰਦਰ ਕੌਰ, ਜ਼ਿਲ੍ਹਾ ਪ੍ਰੈਜ਼ੀਡੈਂਟ ਤੇ ਸੀ I T U.
ਹਾਂਜੀ ਜੀ
ਸਾਡੇ ਵਿੱਚ ਇਹ ਤਿੱਖਾ ਰੋਸ ਆ ਕਿ ਜਿਹੜੀ ਸੈਂਟਰ ਸਰਕਾਰ ਆ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਤੋਂ ਬਾਅਦ, ਪੰਦਰਾਂ ਸਾਲ ਹੋ ਗਏ ਸਾਡੇ ਮਾਣ ਭੱਤੇ ਵਧਾਏ ਨੂੰ, ਪੰਦਰਾਂ ਸਾਲ, ਪਿਛਲੇ ਪੰਦਰਾਂ ਸਾਲ ਤੋਂ ਸਾਡਾ ਇੱਕ ਵੀ ਰੁਪਈਆ ਜਿਹੜਾ ਉਹ ਨਹੀਂ ਵਧਾਇਆ ਤੇ ਕੰਮ ਦਾ ਜਿਹੜਾ ਭਾਰ ਆ ਉਹ ਬਹੁਤ ਜ਼ਿਆਦਾ ਸਾਡੇ ਤੇ ਪਾਇਆ ਜਾਣ ਡਿਆ ਆ। ਸੈਂਟਰ ਨੇ ਸਾਨੂੰ ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਪੰਤਾਲੀ ਸੌ ਤਨਖਾਹ ਸੀ ਉਹ ਵੀ ਨਹੀਂ ਦਿੱਤੀ। ਸਾਡੇ ਮਾਣ ਭੱਤੇ 'ਚ ਕੋਈ ਵਾਧਾ ਵੀ ਨਹੀਂ ਕੀਤਾ ਪਿਛਲੇ ਪੰਦਰਾਂ ਸਾਲ ਤੋਂ, ਲੇਕਿਨ ਜਿਹੜਾ ਪੰਤਾਲੀ ਸੌ ਦੇ ਰਹੇ ਸੀ ਪਰ ਮੰਥ, ਪਿਛਲੇ ਛੇ ਮਹੀਨੇ ਤੋਂ ਉਹ ਵੀ ਨਹੀਂ ਦੇ ਰਹੇ ਤੇ ਕੰਮ ਦਾ ਜਿਹੜਾ ਬੋਝ ਆ ਬਹੁਤ ਜ਼ਿਆਦਾ ਪਾਇਆ ਜਾ ਰਿਹਾ। ਜਿਹੜਾ ਸਾਨੂੰ ਪਹਿਲੋਂ ਅਸੀਂ ਜਿਹੜੀ ਫੀਡ ਬੱਚਿਆਂ ਨੂੰ ਦਿੰਦੀ ਸੀ ਪੀ ਐਮ ਐਨ ਐਮ ਨੂੰ ਜਾਂ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ, ਉਹ ਅਸੀਂ ਉਹਨਾਂ ਨੂੰ ਬਾਈ ਹੈਂਡ ਵੰਡ ਕੇ ਤੇ ਜਿੱਦਾਂ ਸੁੱਕੀ ਫੀਡ ਆਉਣ ਡਈ ਹੁਣ, ਹੁਣ ਆਪਾਂ ਬਣਾ ਕੇ ਨਹੀਂ ਦਿੰਦੇ, ਇਹ ਪਿੱਛੋਂ ਪੈਕਟਾਂ ਵਾਲੀ ਦੇਣ ਡਈ, ਬਹੁਤ ਗੰਦੀ ਫੀਡ ਆ ਰਹੀ ਆ। ਫੀਡ ਦਾ ਵੀ ਬਹੁਤ ਵਿਰੋਧ ਹੋਇਆ, ਲੇਕਿਨ ਇਹਨਾਂ ਨੇ ਇਹ ਟਸ ਤੋਂ ਮਸ ਨਹੀਂ ਸਰਕਾਰਾਂ ਹੋਈਆਂ। ਤੇ ਇਹ ਜਿਹੜੀ ਅਸੀਂ ਫੀਡ ਵੰਡਣੀ ਹੁੰਦੀ ਆ ਪੰਦਰਾਂ ਪੰਦਰਾਂ ਦਿਨ ਬਾਅਦ, ਅਸੀਂ ਆਪਣੇ ਲਾਭਪਾਤਰੀਆਂ ਨੂੰ ਦੇ ਕੇ ਉਹਦੇ ਉਹਨਾਂ ਦੇ ਸਾਈਨ ਅੰਗੂਠੇ ਰਜਿਸਟਰਾਂ ਤੇ ਕਰਾਉਂਦੇ ਆ। ਹੁਣ ਇਹਨਾਂ ਨੇ ਸਰਕਾਰ ਨੇ ਇੱਕ ਨਵੀਂ ਸਕੀਮ ਬਣਾਈ ਆ ਵੀ ਜਿਹੜੀਆਂ ਆਂਗਣਵਾੜੀ ਵਰਕਰਾਂ ਆ, ਉਹ ਜਿਹੜਾ ਤਿੰਨ ਸੌ ਗ੍ਰਾਮ ਪੰਦਰਾਂ ਦਿਨ ਦਾ ਦਲੀਆ ਤੇ ਤਿੰਨ ਸੌ ਗ੍ਰਾਮ ਪੰਦਰਾਂ ਦਿਨ ਦੀ ਖਿਚੜੀ ਬਣਦੀ ਸਿਰਫ ਲਾਭਪਾਤਰੀ ਦੀ, ਉਹਨੂੰ ਮੋਬਾਈਲ ਤੇ ਉਹਦਾ ਨਾਂ ਭਰ ਕੇ ਤੇ ਉਹਦੀ ਮੋਬਾਈਲ ਦੀ, ਅਗਲੇ ਕੋਲ ਮੋਬਾਈਲ ਹੋਣਾ ਕੰਪਲਸਰੀ ਲਾਭਪਾਤਰੀ ਕੋਲ, ਉਹਦੀ ਓ ਟੀ ਪੀ ਲੈ ਕੇ ਤੇ ਫਿਰ ਉਹਨੂੰ ਫੀਡ ਦਿੱਤੀ ਜਾਵੇ। ਤੇ ਸਾਡਾ ਇਹ ਰੋਸ ਆ, ਸਾਡੀ ਕੰਮ ਕਰਨ ਤੋਂ ਕੋਈ ਮਨਾਹੀ ਨਹੀਂ ਆ, ਅਸੀਂ ਸੌ ਪਰਸੈਂਟ ਕੰਮ ਕਰਨ ਨੂੰ ਤਿਆਰ ਆ, ਲੇਕਿਨ ਸਾਡੇ ਲੋਕਾਂ ਨੂੰ ਜਦੋਂ ਮੋਬਾਈਲ ਹੀ ਨਹੀਂ ਦਿੱਤੇ ਤੇ ਵਰਜਨ ਅਪਡੇਟ ਉਹਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਵੀ ਫਾਈਵ ਜੀ ਫੋਨ ਤੋਂ ਥੱਲੇ ਉਹ ਸਾਡਾ ਇਹ ਮਾੜੇ ਫੋਨ ਜਿਹੜੇ ਨਹੀਂ ਚੱਲਦੇ। ਸਾਡੀਆਂ ਭੈਣਾਂ ਬਹੁਤ ਕੁਝ ਗਰੀਬ ਆ, ਕੁਝ ਵਿਧਵਾ ਆ, ਕੁਝ ਮਤਲਬ ਭੈਣਾਂ ਹੈਂਡੀਕੈਪ ਆ, ਭੈਣਾਂ ਦੀ ਜਿਹੜੀ ਮਾਲੀ ਹਾਲਤ ਆ ਉਹ ਸਹੀ ਨਹੀਂ ਆ। ਭੈਣਾਂ ਦੇ ਚੁੱਲ੍ਹੇ ਜਿਹੜੇ ਉਹ ਸੈਂਟਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਵਜ੍ਹਾ ਨਾਲ ਠੰਡੇ ਪਏ ਆ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਆ। ਅੱਜ ਅਸੀਂ ਪੂਰੇ ਹਿੰਦੁਸਤਾਨ ਲੈਵਲ ਤੇ ਬਲੈਕ ਡੇ, ਕਾਲੇ ਸੂਟ, ਕਾਲੀਆਂ ਚੁੰਨੀਆਂ, ਕਾਲੇ ਦੁਪੱਟੇ ਲੈ ਕੇ ਰੋਸ ਆਪਣਾ ਬਲੈਕ ਡੇ ਮਨਾਇਆ ਆ ਵੀ ਜਦੋਂ ਸਾਨੂੰ ਤਨਖਾਹ ਨਹੀਂ ਮਿਲ ਰਹੀ, ਕੋਈ ਮਾਣ ਭੱਤਾ ਨਹੀਂ ਮਿਲ ਰਿਹਾ, ਜਿਹੜਾ ਪੰਜਾਬ ਸਰਕਾਰ ਦਾ ਨਗੂਣਾ ਜਿਹਾ ਮਿਲ ਰਿਹਾ ਆ ਉਹ ਵੀ ਨਹੀਂ ਦੇ ਰਹੇ, ਤੇ ਇਸ ਕਰਕੇ ਸਾਡੇ ਵਿੱਚ ਬਹੁਤ ਭਾਰੀ ਰੋਸ ਹੈ।
ਇੱਕ ਗੱਲ ਮੈਡਮ ਜੀ, ਜਿਹੜਾ ਫੀਡ ਦੇ ਰਹੇ ਬੱਚਿਆਂ ਦਾ ਸੈਂਪਲ ਹੈਗਾ ਜਿਹੜੀ ਮਾੜੀ ਆ ਰਹੀ ਸੈਂਟਰ ਤੋਂ, ਜਿਹੜਾ ਬੱਚੇ ਦਾ ਨੁਕਸਾਨ ਹੋ ਸਕਦਾ?
ਉਹ ਤਾਂ ਹਾਂਜੀ ਕੱਲ੍ਹ ਹੀ ਅਜੇ ਸਾਨੂੰ ਤਾਜ਼ੀ ਚੁਕਾਈ ਗਈ ਆ, ਉਹ ਤੁਹਾਨੂੰ ਜਿੱਥੇ ਆਖੋ ਅਸੀਂ ਸੈਂਪਲ ਚੈੱਕ ਕਰਾ ਦਾਂਗੇ, ਪਰ ਉਹਦੇ ਵਿੱਚ ਤੇ ਕੋਈ ਵੀ ਬੰਦਾ ਮੁੜ ਕੇ ਐਕਸ਼ਨ ਨਹੀਂ ਲੈਂਦਾ। ਫੀਡ ਚੈੱਕ ਕਰ ਸਕਦੇ ਜੇ, ਫੀਡ ਖਾਣ ਯੋਗ ਨਹੀਂ ਆ, ਉਹੋ ਜਿਹੀ ਫੀਡ ਲੋਕ ਕੁੱਤਿਆਂ ਨੂੰ ਵੀ ਨਹੀਂ ਪਾਉਂਦੇ ਤੇ ਨਾ ਉਹ ਖਾਂਦੇ ਆ। ਬੜੀ ਲੰਮੀ ਸਰਕਾਰ ਤੋਂ ਨਾਲ ਲੜਾਈ ਚੱਲਣ ਡਈ ਆ। ਐਸੇ ਤਰ੍ਹਾਂ ਲੜ ਕੇ ਜਦੋਂ ਲੋਕਾਂ ਕੋਲ ਤਨਖਾਹਾਂ ਨਹੀਂ, ਜੇਬਾਂ 'ਚ ਪੈਸੇ ਨਹੀਂ ਆ, ਲੋਕੀ ਅੱਕ ਤਰੱਕ ਕੇ ਬੈਠ ਗਏ ਆ।
ਮੈਡਮ ਜੀ, ਤੁਸੀਂ ਅੱਗੇ ਵੀ ਇਹਦੇ ਚੰਡੀਗੜ੍ਹ ਰੋਸ ਧਰਨਾ ਦਿੱਤਾ ਸੀ, ਹੋਰ ਕਈ ਥਾਂ ਦਿੱਤਾ, ਪਰ ਅਜੇ ਤੱਕ ਤੁਹਾਡੇ ਹੱਕ ਰਸੀ ਕਿਉਂ ਨਹੀਂ ਹੋ ਰਹੀ?
ਲਾਭਪਾਤਰੀ ਫੀਡ ਨਹੀਂ, ਸਾਰੇ ਸਰਕਾਰਾਂ ਹੀ ਇੰਨੀਆਂ ਬੇਈਮਾਨ ਆ। ਭਗਵੰਤ ਮਾਨ ਸਰਕਾਰ ਨੇ ਕਿਹਾ ਮੈਂ ਪੰਜ ਹਜ਼ਾਰ ਤਨਖਾਹ ਦੇ ਨਾਲ ਸੱਤਾ ਤੋਂ ਚੋਂ ਪਹਿਲੋਂ ਕਿਹਾ ਵੀ ਮੈਂ ਪੰਜ ਹਜ਼ਾਰ ਹੋਰ ਦਊਂਗਾ, ਉਹਨਾਂ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ। ਉਲਟਾ ਅਧਿਕਾਰੀਆਂ ਨੂੰ ਮੋਬਾਈਲ ਨਹੀਂ ਜਦੋਂ ਸਾਨੂੰ ਮਿਲਿਆ ਤੇ ਅਧਿਕਾਰੀਆਂ ਨੂੰ ਕਹਿਤਾ ਇਹਨਾਂ ਦੇ ਪੈਸੇ ਜਿਹੜੇ ਆ, ਜਿਹੜੇ ਆਉਂਦਾ ਪੰਜ ਹਜ਼ਾਰ ਉਹ ਵੀ ਟੱਕ ਲਓ। ਸਾਡੇ ਅਜਨਾਲੇ ਵਿੱਚ ਜਿਹੜਾ ਪੰਜ ਹਜ਼ਾਰ ਪੰਜਾਬ ਸਰਕਾਰ ਦਾ ਉਹ ਵੀ ਟੱਕਿਆ ਗਿਆ। ਕੱਲ੍ਹ ਅਸੀਂ ਉੱਥੇ ਆਪਣਾ ਰੋਸ ਧਰਨਾ ਪ੍ਰਗਟ ਕਰਕੇ ਆਏ ਆ।
ਇਹ ਸਰਕਾਰਾਂ ਦੀਆਂ ਨੀਤੀਆਂ।
ਤੁਸੀਂ ਦੇਖਿਆ ਔਰ ਜੋ ਅੱਜ ਇੱਕ ਰੋਸ ਧਰਨਾ ਦਿੱਤਾ ਗਿਆ ਬਹੁਤ ਤਗੜੇ ਵੱਡੇ ਲੈਵਲ ਤੇ, ਤੇ ਸਾਰਾ ਹੀ ਪੰਜਾਬ 'ਚ ਦਿੱਤਾ ਗਿਆ। ਪਹਿਲੋਂ ਇਹਨਾਂ ਸੰਘਰਸ਼ ਵਿੱਢਿਆ ਸੀ। ਉਹ ਜੋ ਟੀਚਰ ਨੇ ਸਾਡੇ ਆਂਗਣਵਾੜੀ ਔਰ ਬੱਚਿਆਂ ਦਾ ਜਿਹੜਾ ਪਹਿਲੇ ਹੁੰਦਾ ਨਾ, ਜਿਹਨੂੰ ਬੇਸ ਕਹਿੰਦੇ ਆ ਥੱਲੇ, ਉਹਨੂੰ ਪੰਜਾਬੀ ਚ ਕਹਿੰਦੇ ਬਿਲਡਿੰਗ ਦੀ ਜਿਹੜਾ ਨੀਂਹ ਰੱਖੀ ਆ, ਬੱਚੇ ਦੀ ਨੀਂਹ ਇੱਥੋਂ ਰੱਖੀ ਜਾਂਦੀ ਹੈ। ਪਰ ਉਹਨਾਂ ਵਾਸਤੇ ਵੀ ਜਿਹੜੇ ਸਰਕਾਰਾਂ ਵੱਲੋਂ ਘਟੀਆ ਵਰਕ ਕੰਮ ਕੀਤਾ ਜਾ ਰਿਹਾ, ਜਿਹੜਾ ਉਹਨਾਂ ਤੋਂ ਫੀਡ ਆ ਬੱਚਿਆਂ ਨੂੰ ਦੇਣੀ ਹੁੰਦੀ ਆ, ਉਹ ਵੀ ਘਟੀਆ ਇਹਨਾਂ ਦਾ ਜੋ ਇਹਨਾਂ ਵੱਲੋਂ ਲਾਏ ਜਾ ਐਲੀਗੇਸ਼ਨ ਲਾਏ ਜਾ ਰਹੇ ਆ ਸਰਕਾਰ ਵੱਲੋਂ, ਉਹ ਕਿ ਬੱਚੇ ਜਿਹੜਾ ਉਹ ਬਿਮਾਰ ਹੋ ਜਾਣਗੇ, ਕੌਣ ਜ਼ਿੰਮੇਵਾਰ? ਅਗਰ ਸਾਡਾ ਦੇਸ਼ ਦਾ ਭਵਿੱਖ, ਆਉਣ ਵਾਲੀ ਸਾਡੀ ਜਨਰੇਸ਼ਨ ਆ, ਬੱਚੇ ਜਿਨ੍ਹਾਂ ਦੇ ਸਿਰ ਤੇ ਰਾਜ ਭਾਗ ਚਲਾਉਣਾ ਇਹਨਾਂ ਲੋਕਾਂ ਨੇ, ਔਰ ਉਹਨਾਂ ਤੇ ਵੀ ਰਾਜਨੀਤੀ ਗੰਦੀ ਕਰ ਰਹੇ ਆ। ਔਰ ਇਹਨਾਂ ਦਾ ਇੱਕ ਹੋਰ ਗੱਲ ਆ, ਜੋ ਫੋਨ ਦੇ ਰਹੇ ਸੀ, ਫੋਨ ਨਹੀਂ ਦੇ ਰਹੇ ਜਿਨ੍ਹਾਂ ਨੇ ਨਾਲ ਇਹਨਾਂ ਦਾ ਡਾਟਾ ਔਰ ਬੱਚਿਆਂ ਵਾਸਤੇ ਕਿਹੜੀ ਫੀਡ ਆ ਉਹ ਤੋਂ ਕਿਉਂਕਿ ਸ਼ੇਅਰ ਕਰ ਸਕਦੇ ਆ, ਕਿਉਂਕਿ ਉਹ ਵੀ ਇਹਨਾਂ ਦਾ ਹੱਕ ਖੋਇਆ।
ਆਪਣੀਆਂ ਮੁਸ਼ਕਲਾਂ ਦੱਸੀਆਂ, ਸਾਰੇ ਬਲਾਕਾਂ ਦੇ ਵਿੱਚ ਕੀ ਕੀ ਹੋਣ ਡਿਆ, ਕਿੰਨੇ ਦੁਖੀ ਹੈ ਸਾਰੇ, ਬਿਨ ਮੋਬਾਈਲ ਤੋਂ, ਬਿਨ ਕਿਸੇ ਡਾਟੇ ਤੋਂ, ਲੋਕਾਂ ਦੇ ਉੱਤੇ ਬਿਨ ਤਨਖਾਹ ਤੋਂ। ਪਿਛਲੇ ਪੰਜ ਮਹੀਨੇ ਤੋਂ ਸੈਂਟਰ ਸਰਕਾਰ ਦੀ ਤਨਖਾਹ ਵੀ ਨਹੀਂ ਮਿਲ ਰਹੀ। ਬਾਰ-ਬਾਰ ਧਰਨਾ ਦੇਣ ਦੇ ਬਾਵਜੂਦ ਸਰਕਾਰ ਤੋਂ ਟਸ ਤੋਂ ਮਸ ਨਹੀਂ ਹੋਣ ਡਈ। ਇਹਨਾਂ ਦਾ ਇਰਾਦਾ ਖਰੇ ਇਹਨਾਂ ਨੂੰ ਸ਼ੌਂਕ ਆ। ਅਸੀਂ ਕੋਈ ਤੀਆਂ ਖੇਡਣ ਨਹੀਂ ਆਏ, ਅਸੀਂ ਆਪਣੇ ਹੱਕ ਲੈਣ ਆਏ ਆ। ਇਸ ਕਰਕੇ ਮੇਰੀਆਂ ਸਾਰੀਆਂ ਭੈਣਾਂ ਜਿਹੜੀਆਂ ਉਹ ਬੜੀਆਂ ਵਧੀਆ ਤਰੀਕੇ ਨਾਲ ਬੈਠੀਆਂ ਰਹੀਆਂ ਆ। ਤੁਹਾਡਾ ਮੰਗ ਪੱਤਰ ਜਿਹੜਾ ਆ ਉਹ ਡੀਸੀ ਸਾਹਿਬ ਨੇ ਵੀ ਭੇਜਤੇ ਸੀ, ਅਧਿਕਾਰੀ ਉਹ ਵੀ ਲੈ ਗਏ ਆ ਤੇ ਅੰਦਰ ਸਾਡੇ ਸੁਪਰਡੈਂਟ ਸਾਹਿਬ ਵੀ ਲੈ ਗਏ ਆ। ਡੀਪੀਓ ਮੈਡਮ ਨਹੀਂ ਸੀ ਤੇ ਹੁਣ ਸਾਨੂੰ ਅਗਲਾ ਡੀਸੀ ਸਾਹਿਬ ਤੋਂ ਟਾਈਮ ਲੈ ਕੇ ਤੇ ਉਹਨਾਂ ਨੇ ਸਾਨੂੰ ਮੈਸੇਜ ਕਰਨਾ। ਉਹ ਕਹਿੰਦੇ ਇੱਕ ਅੱਧੇ ਦਿਨ 'ਚ ਤੁਹਾਡੀ ਗੱਲ ਕਰਾਉਨੇ ਆ, ਜਦੋਂ ਤੁਹਾਨੂੰ ਕੋਈ ਸੁਨੇਹਾ ਲੱਗੂਗਾ। ਸਾਰੀਆਂ ਮੇਰੀਆਂ ਭੈਣਾਂ ਜਿੰਦਾਬਾਦ ਆ ਤੇ ਜਿੰਦਾਬਾਦ ਹੀ ਰਹਿਣਗੀਆਂ। ਹੌਸਲਾ, ਹੌਸਲੇ ਦੇ ਵਿੱਚ ਰਹਿਣਾ, ਕਿਸੇ ਨੇ ਧਮਕੀਆਂ ਭਰੇ ਪੱਤਰ ਤੋਂ ਨਹੀਂ ਕਿਸੇ ਘਬਰਾਹਟ ਦੇ ਵਿੱਚ ਆਉਣਾ। ਜਦੋਂ ਹੀ ਕੋਈ ਚਿੱਠੀ ਨਿਕਲਦੀ ਆ, ਇੱਕੋ ਹੀ ਜਵਾਬ ਸਭ ਦਾ। ਕਿਸੇ ਵੇਲੇ ਕਿਸੇ ਦੇ ਕੋਈ ਫੋਨ, ਕੋਈ ਨੈਟਵਰਕ ਕੋਈ ਨਹੀਂ, ਕਿਸੇ ਵੇਲੇ ਇੱਕ ਦੂਜੇ ਦੇ ਸੰਪਰਕ 'ਚ ਹੋਇਆ ਜਾਂਦਾ। ਇੱਕੋ ਹੀ ਜਵਾਬ ਆ, ਮੋਬਾਈਲ ਨਹੀਂ, ਡਾਟਾ ਨਹੀਂ, ਕੰਮ ਨਹੀਂ। ਇਸ ਕਰਕੇ ਮੈਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੀ ਆ। ਹੁਣ ਮੇਰੀਆਂ ਭੈਣਾਂ ਜਿਹੜੀਆਂ ਉਹ ਜਾ ਸਕਦੀਆਂ ਵਾਂ।
ਘਟੀਆ ਇਹਨਾਂ ਦੇ ਵਾਸਤੇ ਜਿਹੜੀ ਫੀਡ ਆ ਉਹ ਨਹੀਂ ਦੇ ਰਹੇ। ਔਰ ਜੋ ਇਹ ਬੱਚੇ ਦੀਆਂ ਸਾਡੀਆਂ ਲੜਕੀਆਂ ਜਿਹੜੀਆਂ ਜੋ ਟੀਚਰ ਸਾਹਿਬਾਨ ਨੇ ਆਂਗਣਵਾੜੀ ਦੇ, ਸਾਰਾ ਹੀ ਆਪਣਾ ਬੱਚੇ ਵਾਸਤੇ ਦੇਖ ਦੇਖ ਕੇ ਆਉਣ ਵਾਲਾ ਭਵਿੱਖ ਇਹਨਾਂ ਵਾਸਤੇ ਜੋ ਉਜਵਲ ਕਰਨਾ ਸੀ, ਉਹ ਵੀ ਇਹਨਾਂ ਦਾ ਹੱਕ ਖੋਇਆ ਜਾ ਰਿਹਾ। ਇਸ ਕਰਕੇ ਸਰਕਾਰ ਤੋਂ ਇਹ ਜਿਹੜੇ ਰੋਸ ਧਰਨੇ ਨੇ, ਅਗਰ ਜੇ ਨਾ ਇਹਨਾਂ ਦਾ ਹੱਕ ਦਿੱਤਾ ਗਿਆ ਤਾਂ ਵੱਡੇ ਪੱਧਰ ਤੇ ਪੰਜਾਬ ਭਰ ਨਹੀਂ, ਸਾਰੇ ਜੋ ਭਾਰਤ ਦੇ ਵਿੱਚ ਵੱਡੇ ਪੱਧਰ ਸੰਘਰਸ਼ ਕਰੇਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਔਰ ਪ੍ਰਸ਼ਾਸਨ ਦੀ ਹੋਏਗੀ। ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦਾ ਚਾਰ ਸਟਾਰ ਅੰਮ੍ਰਿਤਸਰ।